ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇਜ਼ੀ ਨਾਲ ਵਧਦੇ ਮਸ਼ੀਨੀਕਰਨ ਦੇ ਯੁੱਗ 'ਚ ਜਿੱਥੇ ਕੰਮ ਕਰਨਾ ਕਾਫੀ ਜ਼ਿਆਦਾ ਸੁਖਾਲਾ ਹੋ ਗਿਆ, ਉੱਥੇ ਹੀ ਕੰਮ 'ਤੇ ਲੱਗਣ ਵਾਲਾ ਸਮਾਂ ਵੀ ਕਾਫੀ ਜ਼ਿਆਦਾ ਘੱਟ ਗਿਆ। ਮਸ਼ੀਨੀਕਰਨ ਦੀ ਅਣਹੋਂਦ 'ਚ ਵਾਢੀ ਦਾ ਸੀਜ਼ਨ ਕਿਸੇ ਸਮੇਂ ਡੇਢ ਤੋਂ ਦੋ ਮਹੀਨਿਆਂ ਤੱਕ ਚੱਲਦਾ ਰਹਿੰਦਾ ਸੀ। ਹੁਣ ਵਾਢੀ ਦਾ ਸਾਰਾ ਕੰਮ ਸਿਰਫ ਕੁਝ ਦਿਨਾਂ 'ਚ ਹੀ ਨਿਪਟ ਜਾਂਦਾ ਹੈ। ਜਿਉਂ-ਜਿਉਂ ਮਸ਼ੀਨੀਕਰਨ ਵੱਧਦਾ ਗਿਆ, ਤਿਉਂ-ਤਿਉਂ ਵਾਢੀ ਦੇ ਸੀਜ਼ਨ ਨਾਲ ਜੁੜੇ ਕਈ ਕੰਮਾਂ ਤੇ ਰਸਮਾਂ ਵੀ ਖਤਮ ਹੁੰਦੀਆਂ ਗਈਆਂ, ਜਿਵੇਂ ਕਿ ਵੀੜੀ ਕਰਨਾ, ਭਾਈਚਾਰਕ ਰੂਪ ਵਿੱਚ ਇੱਕ ਦੂਜੇ ਨਾਲ ਵਾਢੀ ਦਾ ਕੰਮ ਕਰਵਾਉਣਾ। ਪੁਰਾਤਨ ਸਮੇਂ ਵਿੱਚ ਵਾਢੀ ਦਾ ਕੰਮ ਹੱਥੀਂ ਜਾਂ ਦਾਤੀ ਨਾਲ ਹੋਣ ਕਰਕੇ ਵਾਢੀ ਦਾ ਕੰਮ ਕਈ-ਕਈ ਦਿਨਾਂ ਤੱਕ ਚੱਲਦਾ ਰਹਿੰਦਾ ਸੀ। ਕਿਸਾਨ ਤੇ ਉਹਨਾਂ ਦੇ ਸੀਰੀ ਬੰਦੇ ਗਿਣ ਕੇ ਪਹਿਲਾਂ ਇੱਕ ਘਰ ਦੀ ਵਾਢੀ ਲਈ ਇਕੱਠੇ ਹੋ ਕੇ ਕੰਮ ਕਰਦੇ ਸੀ, ਫਿਰ ਉਸੇ ਘਰ ਵਾਲੇ ਦੂਜੇ ਨਾਲ ਵਾਢੀ ਦੇ ਕੰਮ 'ਚ ਹੱਥ ਵਟਾਉਂਦੇ ਸੀ ਤੇ ਇਸ ਤਰ੍ਹਾਂ ਉਹ ਆਰਥਿਕ ਬੱਚਤ ਵੀ ਕਰਦੇ ਸੀ। ਇਹੀ ਵੀੜੀ ਦਾ ਕੰਮ ਦਾਣੇ ਕੱਢਣ ਤੇ ਤੂੜੀ ਸੰਭਾਲਣ ਤੱਕ ਚੱਲਦਾ ਰਹਿੰਦਾ ਸੀ। ਵੀੜੀ ਦਾ ਕੰਮ ਸਹਿਜਤਾ ਤੇ ਸਬਰ ਵਾਲਾ ਹੁੰਦਾ ਸੀ ਤੇ ਇਸ ਨਾਲ ਇੱਕ ਭਾਈਚਾਰਕ ਸਾਂਝ ਵੀ ਵੱਧਦੀ ਸੀ। ਬੋਦੀ ਛੱਡਣਾ। ਜਦੋਂ ਕਣਕ ਦੀ ਵਾਢੀ ਦਾ ਕੰਮ ਮੁੱਕ ਜਾਂਦਾ ਸੀ ਤਾਂ ਅਖੀਰਲੀ ਪਾਂਤ ਦੀ ਵਾਢੀ ਕਰਦਿਆਂ ਖੇਤ ਦੀ ਇੱਕ ਚੁੰਡ 'ਚੋਂ ਬੋਦੀ ਛੱਡੀ ਜਾਂਦੀ ਸੀ। ਵਾਢੀ ਵੱਢਣ ਵਾਲੇ ਹੱਥਾਂ 'ਚ ਵੱਡੇ-ਵੱਡੇ ਰੁੱਗ ਭਰ ਕੇ ਖੜ੍ਹੀ ਕਣਕ 'ਚ ਛੱਡ ਦਿੰਦੇ ਸੀ ਤੇ ਪਰਮਾਤਮਾ ਅੱਗੇ ਅਗਲੇ ਸਾਲ ਲਈ ਹੋਰ ਜ਼ਿਆਦਾ ਅਨਾਜ ਦੇਵੀਂ, ਇਹਦੀ ਅਰਦਾਸ ਕਰਦੇ ਸੀ। ਬੋਦੀ ਰਾਹੀਂ ਛੱਡੀ ਗਈ ਖੜ੍ਹੀ ਕਣਕ ਨੂੰ ਆਮ ਕਰਕੇ ਕਿਸਾਨ ਨਾਲ ਕੰਮ ਧੰਦਾ ਕਰਵਾਉਣ ਵਾਲੇ ਕਿਰਤੀ ਪਰਿਵਾਰ ਵੱਢ ਕੇ ਆਪਣੇ ਘਰ ਲੈ ਜਾਂਦੇ ਸੀ। ਮਿੱਠਾ ਬਣਾਉਣਾ। ਜਿਸ ਦਿਨ ਵਾਢੀ ਦਾ ਕੰਮ ਮੁਕੰਮਲ ਹੁੰਦਾ ਸੀ ਤਾਂ ਉਸ ਦਿਨ ਵਾਢਿਆਂ ਲਈ ਮਿੱਠੇ ਚੌਲ ਜਾਂ ਪ੍ਰਸ਼ਾਦ ਬਣਾਇਆ ਜਾਂਦਾ ਸੀ ਤੇ ਜਿਸ ਨੂੰ ਕਿ ਸਾਰੇ ਚਾਈਂ-ਚਾਈਂ ਖਾਂਦੇ ਸੀ। ਮੰਗ ਪਾਉਣਾ। ਕਣਕ ਦੀ ਵਾਢੀ ਲਈ ਕਿਸਾਨਾਂ ਵੱਲੋਂ ਮੰਗ ਪਾਉਣ ਦਾ ਆਮ ਰਿਵਾਜ ਹੁੰਦਾ ਸੀ। ਮੰਗ ਪਾਉਣ ਨੂੰ ਕੁਝ ਇਲਾਕਿਆਂ 'ਚ ਆਵਤ ਜਾਂ ਬੰਗਾਰ ਵੀ ਕਿਹਾ ਜਾਂਦਾ ਸੀ। ਜਦ ਕਿਸੇ ਕਿਸਾਨ ਪਰਿਵਾਰ 'ਤੇ ਵਕਤ ਪੈ ਜਾਂਦਾ ਸੀ ਤਾਂ ਮੰਗ ਪਾਈ ਜਾਂਦੀ ਸੀ। ਕਈ ਸਰਦੇ ਪਰਿਵਾਰ ਖੁਸ਼ੀ 'ਚ ਹੀ ਮੰਗ ਪਾਉਂਦੇ ਸੀ। ਇਸ ਵਿੱਚ ਵਾਢੀ ਕਰਨ ਵਾਲਿਆਂ ਦੀ ਖੇਤ ਦੇ ਮਾਲਕ ਵੱਲੋਂ ਖਾਣ ਪੀਣ ਦੀ ਖੂਬ ਸੇਵਾ ਕੀਤੀ ਜਾਂਦੀ ਸੀ, ਪਰ ਕੋਈ ਮਿਹਨਤਾਨਾ ਨਹੀਂ ਸੀ ਦਿੱਤਾ ਜਾਂਦਾ। ਇਹਨਾਂ ਦਿਨਾਂ 'ਚ ਮੰਗ ਪਾਉਣ ਵਾਲੇ ਘਰ ਦਾ ਸਭ ਨੂੰ ਪਤਾ ਲੱਗ ਜਾਂਦਾ ਸੀ। ਮੰਗ ਪੈਣ ਵਾਲੇ ਖੇਤਾਂ 'ਚ ਕਾਮਿਆਂ ਦੀਆਂ ਕੇਵਲ ਹੇਕਾਂ ਸੁਣਾਈ ਦਿੰਦੀਆਂ ਸੀ। ਪਿੜ ਛੱਡਣਾ। ਖੇਤ 'ਚ ਜਿੱਥੇ-ਜਿੱਥੇ ਵੀ ਕਣਕ ਕੱਢੀ ਜਾਂਦੀ ਤਾਂ ਤੂੜੀ ਥਰੈਸ਼ਰ ਦੀ ਹਵਾ ਨਾਲ ਦੂਰ-ਦੂਰ ਤੱਕ ਉੱਡ ਜਾਂਦੀ। ਕਿਸਾਨਾਂ ਵੱਲੋਂ ਤੂੜੀ ਚੁੱਕਦੇ ਸਮੇਂ ਪਿੜ 'ਤੇ ਥੋੜ੍ਹੀ ਬਹੁਤੀ ਤੂੜੀ ਨਾਲ ਕੰਮ ਕਰਾਉਣ ਵਾਲੇ ਕਾਮੇ ਲਈ ਛੱਡ ਦਿੱਤੀ ਜਾਂਦੀ ਸੀ। ਕਾਮੇ ਇਹ ਤੂੜੀ ਇਕੱਠੀ ਕਰਕੇ ਸਾਲ ਭਰ ਲਈ ਆਪਣੇ ਘਰਾਂ 'ਚ ਸੰਭਾਲ ਲੈਂਦੇ ਤੇ ਆਪਣੇ ਪਸ਼ੂਆਂ ਨੂੰ ਪਾਉਂਦੇ।
ਪਰ ਜਦੋਂ ਦਾ ਥ੍ਰੈਸ਼ਰ ਦਾ ਸਮਾਂ ਖਤਮ ਹੋਇਆ ਤਾਂ ਤੂੜੀ ਮਹਿੰਗੇ ਮੁੱਲ ਦੀ ਹੋ ਗਈ ਹੈ ਤੇ ਨਤੀਜੇ ਵਜੋਂ ਹੁਣ ਬਹੁਗਿਣਤੀ ਬੇਜ਼ਮੀਨੇ ਕਿਰਤੀ ਪਰਿਵਾਰਾਂ ਨੇ ਪਸ਼ੂ ਰੱਖਣੇ ਬੰਦ ਕਰ ਦਿੱਤੇ ਤੇ ਉਹ ਵੀ ਵਿਕਦੇ ਮੁੱਲ ਦੁੱਧ 'ਤੇ ਨਿਰਭਰ ਹੋ ਗਏ। ਥ੍ਰੈਸ਼ਰ ਦਾ ਖਾਤਮਾ। ਮਾਲਵੇ ਇਲਾਕੇ 'ਚ ਥ੍ਰੈਸ਼ਰ ਨੂੰ ਹੜੰਬਾ ਵੀ ਕਿਹਾ ਜਾਂਦਾ ਹੈ। ਭਗਤਾ ਭਾਈ ਦੇ ਬਣੇ ਹੜੰਬੇ ਦੇਸ਼ 'ਚ ਪ੍ਰਸਿੱਧ ਹੁੰਦੇ ਸੀ। ਥ੍ਰੈਸ਼ਰ ਦੀ ਜਗ੍ਹਾ ਕੰਬਾਈਨਾਂ ਤੇ ਰੀਪਰਾਂ ਦੁਆਰਾ ਮੱਲ ਲਏ ਜਾਣ ਦੀ ਹੁਣ ਹੜੰਬੇ ਕਿਤੇ ਨਜ਼ਰ ਨਹੀਂ ਆ ਰਹੇ। ਜੇ ਕਿਸੇ ਨੇ ਸਾਂਭਿਆ ਵੀ ਹੋਊ ਤਾਂ ਉਹ ਥ੍ਰੈਸ਼ਰ ਨੂੰ ਸਰ੍ਹੋਂ ਕੱਢਣ, ਕਿਰਤੀ ਔਰਤਾਂ ਦੁਆਰਾ ਇਕੱਠੇ ਕੀਤੇ ਗਏ ਸਿੱਟਿਆਂ ਨੂੰ ਕੱਢਣ ਜਾਂ ਝੋਨੇ ਦੀ ਸਫਾਈ ਕਰਨ ਲਈ ਵਰਤਦੇ ਹੋਣਗੇ। ਜਦੋਂ ਕੋਈ ਨਵੀਂ ਚੀਜ਼ ਆ ਜਾਂਦੀ ਹੈ ਤਾਂ ਪੁਰਾਣੀ ਚੀਜ਼ ਆਪਣੀ ਹੋਂਦ ਗਵਾ ਲੈਂਦੀ ਹੈ।